ਪਿਤਾ ਜੀ ਦਾ ਬਚਨ ਬੇਨਤੀ ਕਰ ਰਿਹਾ ਸਾਂ। ਅੱਜ ਗੁਰੂ ਗ੍ਰੰਥ ਸਾਹਿਬ ਦੇ ਦਰਸਾਏ ਹੋਏ ਸਿੱਧੇ ਮਾਰਗ ਤੋਂ ਅਸੀਂ ਜੀਟੀ ਰੋਡ ਤੋਂ ਉਤਰ ਕੇ ਕੱਚੇ ਰਾਹ ਪੈ ਗਏ। ਇੱਕ ਨਿਸ਼ਾਨ ਥੱਲੇ ਮੇਰੇ ਕਲਗੀਧਰ ਪਾਤਸ਼ਾਹ ਨੇ ਸਾਰਿਆਂ ਨੂੰ ਇਕੱਠਿਆਂ ਕੀਤਾ ਸੀ। ਸਿੱਖਾ, ਜਦੋਂ ਤੱਕ ਏਕੇ ਵਿੱਚ ਰਹੇਗਾ, ਤੇਰਾ ਕੋਈ ਕੱਖ ਨਹੀਂ ਵਿਗਾੜ ਸਕੇਗਾ। ਭਟਕਣਾ ਕਦੋਂ ਹੋਏਗੀ? ਜਦੋਂ ਇੱਕ ਨੂੰ ਵਿਸਾਰ ਕੇ ਹੋਰਾਂ ਦੇ ਮਗਰ ਪਏਗਾ। ਬੇਨਤੀ ਕਰਾਂ ਜੀ, ਜਿੱਥੇ ਇੱਕ ਦਲ, ਏਕੇ ਦੀ ਗੱਲ ਕਰਨ ਲੱਗਾ, ਜਿੱਥੇ ਇੱਕ ਦਲ ਉੱਥੇ ਕਲਗੀਧਰ ਦਾ ਬਲ ਗੁਰੂ ਆਪ ਵਰਤੇਗਾ ਪੰਥ ਦੇ ਵਿੱਚ। ਜਿੱਥੇ ਇੱਕ ਦਲ ਹੋਏਗਾ, ਤੇ ਦਲ ਲਫ਼ਜ਼ ਨੂੰ ਦੋ ਦੋ ਵਾਰ ਪੜ੍ਹੋ, ਦਲ ਲਫ਼ਜ਼ ਨੂੰ ਦੋ ਵਾਰੀ ਪੜ੍ਹੋ। ਜਿੱਥੇ ਇੱਕ ਦਲ ਉੱਥੇ ਕਲਗੀਧਰ ਦਾ ਬਲ, ਤੇ ਜਿੱਥੇ ਕਈ ਦਲ ਉੱਥੇ ਦਲ ਦਲ, ਫਿਰ ਦਲ ਦਲ ਬਣ ਗਈ। ਦਲ ਦਲ ਦੇ ਵਿੱਚ ਬੰਦਾ ਫਸ ਜਾਏ ਨਾ, ਜਿੰਨਾ ਕੁ ਬਾਹਰ ਆਉਣ ਦੇ ਲਈ ਹੱਥ ਪੈਰ ਮਾਰੇ, ਓਨਾ ਹੋਰ ਦਲ ਦਲ ਦੇ ਵਿੱਚ ਡੁੱਬਦਾ ਹੈ ਤੇ ਮਰ ਜਾਂਦਾ, ਮੌਤ ਹੋ ਜਾਂਦੀ ਹੈ। ਸਿੱਖੋ, ਦਲ ਦਲ ਵਿੱਚ ਖੱਚਤ ਨਾ ਹੋਇਓ। ਤੁਹਾਨੂੰ ਬੜੀ ਉੱਚੀ ਤੇ ਸੁੱਚੀ ਨਿਆਰੀ ਸੋਚ ਦਿੱਤੀ ਹੈ ਮੇਰੇ ਮਾਲਕ ਨੇ। ਪੜ੍ਹਦੇ ਹਾਂ, ਰਾਜ ਕਰੇਗਾ khalsa, ਆਕੀ ਰਹੇ ਨਾ ਕੋਏ। ਮਾਫ ਕਰਨਾ, ਮੇਰੇ ਵਰਗਾ ਤੇ ਆਪ ਗੁਰੂ ਗ੍ਰੰਥ ਸਾਹਿਬ ਤੋਂ ਆਕੀ ਹੋਇਆ ਪਿਆ, ਉੱਚੇ ਉੱਚੇ ਜੈਕਾਰੇ ਛੱਡਿਆ। ਛੱਡੋ ਜੈਕਾਰੇ, ਪਰ ਉਹ ਖਾਲਸੇ ਦਾ ਰਾਜ ਕਿਵੇਂ ਹੋਏਗਾ? ਕੇਵਲ ਦਮਗੱਜੇ ਮਾਰਨ ਨਾਲ, ਕੇਵਲ ਰੌਲਾ ਪਾਉਣ ਨਾਲ? ਇੱਕ ਵਾਰਤਾ ਚੇਤੇ ਆ ਗਈ, ਇਹ ਕਿਸੇ ਦੀ ਹੱਡ ਬੀਤੀ ਹੈ, ਸੱਚਾਈ ਹੈ। ਬਾਅਦ ਵਿੱਚ ਮੇਰੇ ਕੋਲ ਉਸ ਸਿੰਘ ਦਾ ਨਾਮ ਹੀ ਪੁੱਛ ਲੈਣਾ, ਸਟੇਜ ਤੋਂ ਕਿਸੇ ਦਾ ਨਾਂ ਨਹੀਂ ਲਈਦਾ। ਅੱਜ ਕੱਲ੍ਹ ਸਾਡੇ ਮੁਸਲਮਾਨ ਭਰਾਵਾਂ ਦੇ ਰੋਜ਼ੇ ਚੱਲ ਰਹੇ ਨੇ, ਤੁਸੀਂ ਜਾਣਦੇ ਹੋ, ਉਹਨਾਂ ਦਾ ਆਪਣਾ ਧਰਮ ਹੈ, ਮੁਬਾਰਕ ਹੈ। ਇੱਕ ਗੁਰੂ ਕਾ ਸਿੱਖ ਅੰਮ੍ਰਿਤਧਾਰੀ ਬਾਣੀ ਪੜ੍ਹਨ ਵਾਲਾ ਜਹਾਜ਼ ਦੀ ਡੋਮੈਸਟਿਕ ਯਾਤਰਾ ਕਰ ਰਿਹਾ ਸੀ। ਦਿੱਲੀ ਤੋਂ ਉਹਨੇ ਨਾਗਪੁਰ ਜਾਣਾ ਸੀ। ਜਹਾਜ਼ ਦੇ ਵਿੱਚ ਬੈਠਾ, ਜਦੋਂ ਫਲਾਈਟ ਟੇਕ ਆਫ ਹੋਈ ਨਾ, ਜਹਾਜ਼ ਉੱਡਿਆ, ਤੇ ਉਸਨੇ ਆਪਣਾ ਛਕਣ ਵਾਸਤੇ ਲੰਚ ਜਿਹੜਾ ਸੀ ਨਾ, ਉਹ ਟਿਕਟ ਦੇ ਵਿੱਚ ਹੀ ਆਰਡਰ ਕੀਤਾ ਹੋਇਆ ਸੀ। ਜਿਹੜੇ ਜਹਾਜ਼ ਦੀ ਯਾਤਰਾ ਕਰਦੇ ਨੇ ਉਹਨਾਂ ਨੂੰ ਭਲੀ ਭਾਂਤ ਪਤਾ, ਜੇ ਉਹਦੇ 'ਚ ਮੈਂਸ਼ਨ ਕਰ ਦਈਏ ਤੇ ਤੁਹਾਨੂੰ ਉਹਦੇ ਵਿੱਚ ਛਕਣ ਛਕਾਉਣ ਨੂੰ ਵੀ ਪਦਾਰਥ ਮਿਲਦੇ ਨੇ। ਜਦੋਂ ਜਹਾਜ਼ ਉੱਡਿਆ ਨਾ, ਤੇ ਥੋੜ੍ਹੀ ਦੇਰ ਬਾਅਦ ਜਿਹੜੀ ਏਅਰ ਹੋਸਟੈਸ ਸੀ, ਉਹ ਗੁਰੂ ਕੇ ਸਿੱਖ ਵਾਸਤੇ ਜਿਹੜਾ ਉਹਨੇ ਆਰਡਰ ਕੀਤਾ ਸੀ ਨਾ ਲੰਚ, ਉਹਨੂੰ ਦੇ ਕੇ ਗਈ। ਆਹ ਗੱਲ ਸ਼ਾਇਦ ਤੁਹਾਨੂੰ ਚੰਗੀ ਲੱਗੇ, ਇਹ ਮੈਂ ਕਿਸੇ ਦੀ ਸੱਚੀ ਗੱਲ ਬਿਆਨ ਕਰ ਰਿਹਾ, ਇਹ ਕੋਈ ਸੁਣੀ ਸੁਣਾਈ ਗੱਲ ਨਹੀਂ। ਜਦੋਂ ਉਹ ਲੰਚ ਗੁਰੂ ਕੇ ਸਿੱਖ ਅੱਗੇ ਆਇਆ, ਉਹ ਜਦੋਂ ਖੋਲ੍ਹਣ ਲੱਗਾ ਨਾ ਪੈਕਿੰਗ, ਖੋਲ੍ਹਦਿਆਂ ਖੋਲ੍ਹਦਿਆਂ ਜਿਹੜੇ ਨਾਲ ਦੋ ਸਰੀਰ ਬੈਠੇ ਸਨ, ਤਿੰਨ ਤਿੰਨ ਸੀਟਾਂ ਹੁੰਦੀਆਂ ਨੇ ਨਾ ਜੀ, ਤੇ ਇੱਕ ਮੀਆਂ ਬੀਵੀ ਬੈਠੇ ਸਨ। ਹੁਣ ਸਿੱਖ ਦਾ ਸੁਭਾਅ ਹੈ ਵੰਡ ਕੇ ਛਕਣਾ, ਤੇ ਨਾਲ ਬੈਠੇ ਨੂੰ ਪੁੱਛਦਾ ਤੇ ਸਿੱਖ ਹੈ ਹੀ ਹੈ ਨਾ, ਤੇ ਨਾਲ ਦੇ ਨੂੰ ਪੁੱਛਿਆ ਜੀ ਪ੍ਰਸ਼ਾਦਾ ਛਕੋ। ਤੇ ਉਹ ਜਿਹੜਾ ਬੰਦਾ ਸੀ ਬੜੇ ਪਿਆਰ ਨਾਲ ਕਹਿੰਦਾ ਜੀ ਮੇਰਾ ਰੋਜ਼ਾ ਹੈ। ਮੁਸਲਮਾਨ ਭਰਾ ਸੀ, ਦੋਨੋਂ ਮੀਆਂ ਬੀਵੀ, ਸਾਡਾ ਰੋਜ਼ਾ ਹੈ। ਜਦੋਂ ਇਹ ਗੱਲ ਸੁਣੀ ਨਾ, ਤੇ ਗੁਰੂ ਕੇ ਸਿੱਖ ਨੇ ਜਿਹੜਾ ਉਹ ਪੈਕੇਟ ਖੋਲ੍ਹ ਰਿਹਾ ਸੀ ਨਾ ਜੀ ਆਪਣੇ ਪ੍ਰਸ਼ਾਦੇ ਦਾ, ਖੋਲ੍ਹਦਿਆਂ ਖੋਲ੍ਹਦਿਆਂ ਉਹਨੇ ਅਚਾਨਕ ਬੰਦ ਕਰਤਾ, ਦੁਬਾਰਾ ਪੈਕ ਕਰਤਾ। ਉਹ ਜਿਹੜਾ ਨਾਲ ਮੁਸਲਮਾਨ ਭਰਾ ਬੈਠਾ ਸੀ ਉਹ ਕਹਿੰਦਾ ਸਰਦਾਰ ਸਾਹਿਬ ਕੀ ਹੋਇਆ, what happen? ਉਹਨੇ ਹਿੰਦੀ 'ਚ ਕਿਹਾ ਆਪਣੀ ਭਾਸ਼ਾ 'ਚ ਕਿ ਤੁਸੀਂ ਪ੍ਰਸ਼ਾਦਾ ਛਕਣ ਲੱਗੇ ਸੋ, ਤੁਸੀਂ ਦੁਬਾਰਾ ਬੰਦ ਕਰਤਾ। ਸਿੱਖ ਬੜਾ ਸਿਆਣਾ ਸੀ, ਉਹਨੂੰ ਪਤਾ ਸੀ ਜਿਹੜੇ ਰੋਜ਼ੇਦਾਰ ਹੁੰਦੇ ਨੇ ਨਾ, ਇਹਨਾਂ ਨੇ ਸਾਰੀ 30 ਦਿਹਾੜਿਆਂ ਦੇ ਵਿੱਚ ਜਿਹੜਾ ਉਹਨਾਂ ਦਾ ਸਮਾਂ ਹੁੰਦਾ ਰੋਜ਼ੇ ਦਾ, ਉਹ ਨਾ ਤਾਂ ਪ੍ਰਸ਼ਾਦਾ ਛਕਦੇ ਨੇ, ਇੱਥੋਂ ਤੱਕ ਪਾਣੀ ਵੀ ਨਹੀਂ ਪੀਂਦੇ, ਪਾਣੀ ਦਾ ਘੁੱਟ ਵੀ ਨਹੀਂ ਪੀਂਦੇ। ਤੇ ਐਸੇ ਰੋਜ਼ੇਦਾਰ ਕੋਲ ਬਹਿ ਕੇ ਜਦੋਂ ਤੁਸੀਂ ਪ੍ਰਸ਼ਾਦਾ ਛਕੋਗੇ, ਉਸ ਦੀ ਵਾਸ਼ਨਾ, ਉਹਦੀ ਫਰੈਗਰੈਂਸ ਜਿਹੜੀ ਹੈ ਉਹ ਦੂਜੇ ਦੇ ਨੱਕ ਤੱਕ ਪਹੁੰਚੇਗੀ, ਤੇ ਨੈਚੁਰਲੀ ਉਸ ਦਾ ਰੋਜ਼ਾ ਹੈ, ਉਹਨੇ ਤੁਹਾਨੂੰ ਕਹਿਣਾ ਕੁਝ ਨਹੀਂ, ਤੁਸੀਂ ਆਜ਼ਾਦ ਹੋ। ਪਰ ਉਹ ਗੁਰੂ ਕੇ ਸਿੱਖ ਦੀ ਸੋਚ ਵੇਖਣਾ, ਉਹਨੇ ਪ੍ਰਸ਼ਾਦਾ ਬੰਦ ਕਰਤਾ, ਪੈਕ ਕਰਤਾ। ਉਹ ਮੁਸਲਮਾਨ ਵੀਰ ਪੁੱਛਣ ਲੱਗਾ ਸਰਦਾਰ ਸਾਹਿਬ ਕੀ ਹੋਇਆ, ਪ੍ਰਸ਼ਾਦਾ ਕਿਉਂ ਪੈਕ ਕਰਤਾ ਜੇ? ਗੁਰੂ ਕਾ ਸਿੱਖ ਕਹਿੰਦਾ ਹੈ ਮੇਰਾ ਮੁਸਲਮਾਨ ਭਰਾ 30 ਦਿਨ ਰੋਜ਼ਾ ਰੱਖ ਸਕਦਾ ਤੇ ਕੀ ਮੈਂ 2 ਘੰਟੇ ਰੋਜ਼ਾ ਨਹੀਂ ਰੱਖ ਸਕਦਾ?
ਗੱਲ ਤੇ 2 ਘੰਟਿਆਂ ਦੀ ਹੈ, ਆਪਣੇ ਡੈਸਟੀਨੇਸ਼ਨ ਤੇ ਪਹੁੰਚ ਕੇ ਛਕ ਲਾਂਗਾ। ਹੁਣ ਇੰਨੀ ਕੁ ਗੱਲ ਕਹੀ ਤੇ ਉਹ ਜਿਹੜੇ ਮੁਸਲਮਾਨ ਮੀਆਂ ਬੀਵੀ ਬੈਠੇ ਸਨ ਨਾ, ਪੰਜ ਵਕਤ ਦੇ ਨਮਾਜ਼ੀ, ਖੁਦਾ ਪਾਕ ਦੇ ਨੇਕ ਬੰਦੇ, ਉਹਨਾਂ ਦੇ ਮਨ ਵਿੱਚ ਐਸਾ ਪਿਆਰ ਸਿੱਖ ਦੇ ਪ੍ਰਤੀ ਆਇਆ। ਜਦੋਂ ਫਲਾਈਟ ਡੈਸਟੀਨੇਸ਼ਨ ਤੇ ਪਹੁੰਚੀ, ਸਭ ਨੇ ਆਪੋ ਆਪਣੀ ਸੀਟ ਬੈਲਟਸ ਖੋਲੀਆਂ ਨਾ ਜੀ, ਅਗਲੀ ਗੱਲ ਸੁਣ ਕੇ ਹੈਰਾਨ ਹੋਵੋਗੇ। ਜਦੋਂ ਸਭ ਨੇ ਆਪੋ ਆਪਣੀਆਂ ਸੀਟ ਬੈਲਟਸ ਖੋਲੀਆਂ, ਜਹਾਜ਼ ਤੋਂ ਥੱਲੇ ਉਤਰਨ ਲੱਗੇ ਨਾ, ਤੇ ਉਹ ਜਿਹੜਾ ਮੁਸਲਮਾਨ ਸੀ ਉਹਨੇ ਆਪਣੀ ਸੀਟ ਬੈਲਟ ਖੋਲ ਕੇ ਖੜਾ ਹੋ ਕੇ ਸਭ ਤੋਂ ਪਹਿਲਾਂ ਆਪਣੇ ਦੋਵਾਂ ਬਾਹਾਂ ਅੱਡ ਲਈਆਂ ਤੇ ਸਰਦਾਰ ਸਾਹਿਬ ਨੂੰ ਗਲੇ ਲਾ ਲਿਆ। ਕਹਿਣ ਲੱਗਾ, ਗੁਰੂ ਕਿਆ ਸਿੱਖਾ, ਇੱਕ ਨਮਾਜ਼ੀ ਦਾ ਇੰਨਾ ਸਤਿਕਾਰ। ਕਹਿੰਦਾ, ਮੈਂ ਸਿੱਖਾਂ ਬਾਰੇ ਪੜ੍ਹਿਆ ਬਹੁਤ ਸੀ, ਮੈਂ ਸੁਣਿਆ ਵੀ ਬਹੁਤ ਸੀ, ਪਰ ਸਿੱਖਾ ਅੱਜ ਤੂੰ ਕਮਾਲ ਕਰਤੀ। ਕਹਿੰਦਾ, ਮੈਂ ਜੱਜ ਹਾਂ। ਆਪਣਾ ਕਾਰਡ ਉਹਨੇ ਦਿੱਤਾ, ਕਹਿੰਦਾ, ਕਦੇ ਕੋਈ ਸੇਵਾ ਮੇਰੇ ਲਾਇਕ ਹੋਵੇ, ਮੈਂ ਹਾਜ਼ਰ ਹਾਂ। ਦੇਖੋ ਗੁਰੂ ਕੇ ਸਿੱਖ ਨੇ ਕੈਸਾ ਪ੍ਰਭਾਵ ਪਾਇਆ। ਕਹਿੰਦਾ, ਕਦੇ ਕੋਈ ਸੇਵਾ ਮੇਰੇ ਲਾਇਕ ਹੋਵੇ। ਗੁਰੂ ਕੇ ਸਿੱਖ ਨੇ ਬੜੇ ਪਿਆਰ ਨਾਲ ਕਿਹਾ, ਠੀਕ ਹੈ ਜੀ। ਉਹਨੇ ਵੀ ਆਪਣਾ ਕਾਰਡ ਦਿੱਤਾ, ਇੱਕ ਦੂਜੇ ਦਾ ਇੰਟਰੋਡਕਸ਼ਨ ਹੋਇਆ। ਨਮਾਜ਼ ਪੜਨ ਵਾਲੇ ਨਮਾਜ਼ੀ ਨੇ ਇੱਕ ਗੱਲ ਕਹੀ, ਕਹਿੰਦਾ, ਅੱਜ ਰੋਜ਼ਾ ਰੱਖਣ ਦਾ ਮੈਨੂੰ ਬੜਾ ਵੱਡਾ ਲਾਭ ਹੋਇਆ। ਸਿੱਖ ਕਹਿਣ ਲੱਗਾ, ਜੀ ਕੀ ਲਾਭ ਹੋਇਆ? ਕਹਿੰਦਾ, ਅੱਜ ਰੋਜ਼ਾ ਰੱਖਣ ਦਾ ਇਹ ਲਾਭ ਹੋਇਆ ਕਿ ਮੈਨੂੰ ਇੱਕ ਗੁਰਸਿੱਖ ਦੇ ਰੂਪ ਦੇ ਵਿੱਚ ਇੱਕ ਸੱਚਾ ਤੇ ਉੱਚਾ ਸੁੱਚਾ ਮਿੱਤਰ ਮਿਲ ਗਿਆ। ਗੱਲਾਂ ਬਾਤਾਂ ਹੋਈਆਂ। ਕਹਿੰਦੇ ਨੇ ਅੱਜ ਤੱਕ ਉਸ ਗੁਰਸਿੱਖ ਦੀ ਉਸ ਮੁਸਲਮਾਨ ਵੀਰ ਦੇ ਨਾਲ ਦੋਸਤੀ ਕਾਇਮ ਹੈ, ਕੇਵਲ ਉਸ ਦੇ ਇੱਕ ਛੋਟੇ ਜਿਹੇ ਡਿਸੀਜਨ ਨੇ, ਦੂਜੇ ਧਰਮ ਦਾ ਸਤਿਕਾਰ ਕਿਵੇਂ ਕਰੀਦਾ। ਸਾਰੀ ਜ਼ਿੰਦਗੀ ਵਾਸਤੇ ਇੱਕ ਪੰਜ ਵਕਤ ਦੇ ਨਮਾਜ਼ੀ ਵਾਸਤੇ ਆਪਣੇ ਹਿਰਦੇ ਵਿੱਚ ਥਾਂ ਬਣਾ ਲਈ। ਉਹ ਗੁਰੂ ਕੇ ਸਿੱਖੋ, ਜਿੱਥੇ ਜਿੱਥੇ ਵਸਦੇ ਹੋ, ਕੀ ਤੁਸੀਂ ਆਪਣੇ ਉੱਚੇ ਸੁੱਚੇ ਜੀਵਨ ਤੇ ਉੱਚੀ ਸੁੱਚੀ ਸੋਚ ਨਾਲ ਕਿਸੇ ਦੇ ਹਿਰਦੇ ਥਾਂ ਬਣਾਈ ਹੈ? ਜੇ ਨਹੀਂ ਬਣਾਈ ਤੇ ਮੈਂ ਵਿੱਚ ਦੋਸ਼। ਤੁਸੀਂ ਆਪਣੇ ਗੁਰੂ ਦਾ ਬਖਸ਼ਿਆ ਕਿਰਦਾਰ ਜਦੋਂ ਲੋਕਾਂ ਦੇ ਸਾਹਮਣੇ ਲੈ ਕੇ ਆਓਗੇ, ਉਹ ਹਰ ਇੱਕ ਹਿਰਦੇ ਵਿੱਚ ਖਾਲਸੇ ਦਾ ਰਾਜ ਹੋ ਜਾਏਗਾ। ਹਰ ਇੱਕ ਹਿਰਦੇ ਦੇ ਵਿੱਚ, ਕੋਈ ਹਿੰਦੂ ਹੋਵੇ, ਮੁਸਲਮਾਨ ਹੋਵੇ, ਕੋਈ ਸਿੱਖ ਹੋਵੇ, ਈਸਾਈ ਹੋਵੇ, ਕੋਈ ਇੰਡੀਅਨ ਹੋਵੇ, ਕੋਈ ਅਮਰੀਕਨ ਹੋਵੇ, ਉਹ ਸਾਰੇ ਜਗਤ ਤੇ ਗੁਰੂ ਨਾਨਕ ਦੇ ਬਖਸ਼ੇ ਹੋਏ ਲੰਗਰ ਨੇ ਅੱਜ ਰਾਜ ਕਰਕੇ ਵਿਖਾ ਦਿੱਤਾ। ਤੇ ਕੀ ਤੁਹਾਡੀ ਉੱਚੀ ਤੇ ਸੁੱਚੀ ਸੋਚ ਜਿਹੜੀ ਹੈ ਕਿਸੇ ਦੂਜੇ ਅੰਦਰ ਰਾਜ ਨਹੀਂ ਕਰੇਗੀ? ਅਸਲ ਵਿੱਚ ਇਹ ਹੈ ਰਾਜ ਖਾਲਸੇ ਦਾ। ਜਿਸ ਦਿਨ ਹਰ ਇੱਕ ਹਿਰਦੇ ਵਿੱਚ, ਅੱਜ ਤੁਸੀਂ ਕਹਿੰਦੇ ਹੋ ਰਾਜ ਕਰੇਗਾ khalsa, ਆਪਣੇ ਜੀਵਨ ਨੂੰ ਇੰਨਾ ਉੱਚਾ ਤੇ ਸੁੱਚਾ ਬਣਾ ਲਓ, ਇੰਨਾ ਨੇਕ ਬਣਾ ਲਓ ਕਿ ਅੱਜ ਹਿੰਦੂ ਮੁਸਲਮਾਨ ਵੀ ਤੁਹਾਡੀ ਆਵਾਜ਼ ਦੇ ਨਾਲ ਆਪਣੀ ਆਵਾਜ਼ ਬੁਲੰਦ ਕਰਕੇ ਕਹਿਣ, ਸਾਨੂੰ ਵੀ khalsa ਰਾਜ ਚਾਹੀਦਾ। ਝਗੜਿਆਂ ਨੇ, ਆਪਸੀ ਇੱਕ ਦੂਜੇ ਦੀ ਹਉਮੈ ਦੀ ਮਾਰ ਨੇ, ਪੱਗਾਂ ਦੇ ਰੰਗਾਂ ਵਿੱਚ ਵੰਡੇ ਹੋਏ ਪੰਥ ਨੇ ਕਿਸੇ ਦਾ ਭਲਾ ਨਹੀਂ ਜੇ ਕਰਨਾ। ਜੇ ਸਿੱਖ ਆਪਣਾ ਭਲਾ ਨਹੀਂ ਕਰ ਸਕਿਆ ਤੇ ਮਾਫ ਕਰਨਾ, ਕਿਸੇ ਦਾ ਭਲਾ ਕੀ ਕਰੇਗਾ? ਜਬ ਇਹ ਗਹੇ ਬਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਸਤਿਗੁਰ ਦਿਆਲ ਕਿਰਪਾ ਕਰਨ, ਸੱਚੇ ਪਾਤਸ਼ਾਹ ਦੇ ਪਾਵਨ ਹੁਕਮਨਾਮੇ ਦਾ ਇੱਕ ਇੱਕ ਬਚਨ ਹਿਰਦੇ ਵਿੱਚ ਵਸੇ, ਹਿਰਦੇ ਵਿੱਚ ਵਸੇ, ਹਿਰਦੇ ਦੀਆਂ ਗਹਿਰਾਈਆਂ ਵਿੱਚੋਂ sikhi ਪ੍ਰਗਟ ਹੋਵੇ। sikhi ਸਾਡੇ ਅੰਦਰ ਹੈ, ਕੋਈ ਸ਼ੱਕ ਨਹੀਂ, ਪਰ ਉਸ ਨੂੰ ਪ੍ਰਗਟ ਕਰਨ ਵਾਸਤੇ ਨਿਤ ਦੇ ਨੇਮ ਤੇ ਗੁਰੂ ਦੇ ਪ੍ਰੇਮ ਇਹਦੀ ਕਮਾਈ ਕਰਨੀ ਪਏਗੀ। ਸੋ ਕਮਾਈ ਕਰਾਂਗੇ ਤੇ ਭਲਾ ਹੋਵੇਗਾ, ਨਹੀਂ ਤੇ ਗੱਲਾਂ ਹੀ ਨੇ ਭਾਈ। ਹਰ ਜਸ ਸੁਨੇ ਨਾ ਹਰ ਗੁਣ ਗਾਵੇਂ, ਬਾਤਨ ਹੀ ਅਸਮਾਨ ਗਿਰਾਵੇ। ਐਸੇ ਜਿਹੜੇ ਸਿੱਖ ਨੇ ਨਾ, ਸੋ ਕਾਲਡ ਸਿੱਖ, ਉਹ ਮੇਰੇ ਗੁਰੂ ਨੂੰ ਨਹੀਂ ਜੇ ਪਾਉਂਦੇ। ਜਿਹਦੇ ਕੋਲ ਨੇਮ ਹੈ, ਉਹਨਾਂ ਦੇ ਚਰਨਾਂ ਦੀ ਧੂੜ ਦਾਸ ਲੋਚਦਾ। ਯਤਨ ਕਰੋ ਨੇਮ ਦੇ ਵਿੱਚ ਵਾਧੇ ਹੋਣ, ਪ੍ਰੇਮ ਦੇ ਵਿੱਚ ਵਾਧੇ ਹੋਣ, ਗੁਰੂ ਦੀਆਂ ਬਖਸ਼ਿਸ਼ਾਂ ਆਪਣੇ ਆਪ ਤੁਹਾਡੇ ਜੀਵਨ ਵਿੱਚ ਵੱਧਦੀਆਂ ਨਜ਼ਰ ਆਉਣਗੀਆਂ।